ਪੰਜਾਬ ਸਰਕਾਰ ਦੀ ਨਸ਼ਿਆਂ ਵਿਰੁੱਧ ਜੰਗ ਆਪਣੇ ਸਿਖਰ ਤੇ ਹੈ। ਇਸ ਤਹਿਤ ਅੱਜ ਫਿਰੋਜ਼ਪੁਰ ਵਿੱਚ ਪੁਲਿਸ ਨੇ ਇੱਕ ਨਸ਼ਾ ਤਸਕਰ ਦੇ ਘਰ ਛਾਪਾ ਮਾਰਿਆ ਹੈ। ਉਸ ਦੇ ਘਰ ਨੂੰ ਬੁਲਡੋਜ਼ਰ ਚਲਾ ਕੇ ਢਾਹ ਵੀ ਦਿੱਤਾ ਗਿਆ ਹੈ, ਜੋ ਉਸ ਦੇ ਨਸ਼ੀਲੇ ਪਦਾਰਥ ਵੇਚ ਕੇ ਕਮਾਏ ਪੈਸੇ ਨਾਲ ਬਣਾਇਆ ਗਿਆ ਸੀ। ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਉਕਤ ਨਸ਼ਾ ਤਸਕਰ ਚਰਨਜੀਤ ਸਿੰਘ ਉਰਫ ਚੰਨਾ ਦੇ ਘਰ ਤੇ ਬੁਲਡੋਜ਼ਰ ਨਾਲ ਕਾਰਵਾਈ ਕੀਤੀ ਗਈ ਹੈ। ਇਸ ਦੇ ਵਿਰੁੱਧ ਕੱਲ੍ਹ ਤਿੰਨ ਮਾਮਲੇ ਵੀ ਦਰਜ ਕੀਤੇ ਗਏ ਸਨ, ਜਿਸ ਵਿੱਚ ਇੱਕ ਮਾਮਲਾ 125 ਕਰੋੜ ਰੁਪਏ ਦੀ 25 ਕਿਲੋ ਹੈਰੋਇਨ ਦਾ ਵੀ ਸੀ, ਜਿਸ ਵਿੱਚ ਉਸ ਨੂੰ 14 ਸਾਲ ਦੀ ਸਜ਼ਾ ਵੀ ਸੁਣਾਈ ਗਈ ਸੀ। 7 ਸਾਲ ਦੀ ਸਜ਼ਾ ਕੱਟਣ ਤੋਂ ਬਾਅਦ ਇਸ ਨਸ਼ੀਲੇ ਪਦਾਰਥ ਦਾ ਤਸਕਰ ਨੂੰ ਜ਼ਮਾਨਤ ਤੇ ਰਿਹਾ ਕਰ ਦਿੱਤਾ ਗਿਆ ਸੀ, ਪਰ ਬਾਹਰ ਆਉਣ ਤੋਂ ਬਾਅਦ ਉਸ ਨੇ ਦੁਬਾਰਾ ਨਸ਼ੀਲੇ ਪਦਾਰਥਾਂ ਦਾ ਕਾਰੋਬਾਰ ਕਰਨਾ ਸ਼ੁਰੂ ਕਰ ਦਿੱਤਾ ਸੀ। ਇਸ ਦੌਰਾਨ ਉਸ ਵਿਰੁੱਧ ਦੋ ਮਾਮਲੇ ਹੋਰ ਦਰਜ ਕੀਤੇ ਗਏ ਸਨ, ਜਿਸ ਵਿੱਚ ਉਹ ਫਰਾਰ ਸੀ। ਇਸ ਸੰਬੰਧੀ ਅੱਜ ਉਸ ਦੇ ਘਰ ਤੇ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਇਸ ਦੋਸ਼ੀ ਨੇ ਜੰਗਲਾਤ ਵਿਭਾਗ ਦੀ 1 ਏਕੜ ਜ਼ਮੀਨ ਤੇ ਵੀ ਕਬਜ਼ਾ ਕੀਤਾ ਹੋਇਆ ਸੀ, ਜਿਸ ਨੂੰ ਅੱਜ ਮੁਕਤ ਕਰ ਦਿੱਤਾ ਗਿਆ ਹੈ। ਨਸ਼ੇ ਤਸਕਰ ਦੀ 32 ਕਰੋੜ ਰੁਪਏ ਦੀ ਜਿਹੜੀ ਜਾਇਦਾਦ ਹੈ, ਉਹ ਵੀ ਜਲਦੀ ਜਿਹੜੀ ਜ਼ਬਤ ਕੀਤੀ ਗਈ ਹੈ ਤੇ 8 ਤੋਂ 10 ਕਰੋੜ ਰੁਪਏ ਦੀ ਜਾਇਦਾਦ ਜ਼ਬਤ ਕਰਨ ਦੀ ਜਿਹੜੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸੀਗਾ, ਕਿਸ ਤਰ੍ਹਾਂ ਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ?
ਇਹ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਵੀ ਫੋਰੈਸਟ ਡਿਪਾਰਟਮੈਂਟ ਵੱਲੋਂ ਵੀ ਸੀ, ਸਾਨੂੰ ਵੀ ਪਤਾ ਸੀ ਇਹ ਪੈਡਲਰ ਹੈ, ਇਹ ਸਮਗਲਰ ਹੈ ਤੇ ਜਿਸ ਤੇ ਤਿੰਨ ਕੇਸ ਰਜਿਸਟਰਡ ਹੈ।
ਡਾਊਨ, ਮਾਈਕ ਡਾਊਨ ਰੱਖੋ।
ਗੁਰਚਰਨ ਸਿੰਘ ਉਰਫ ਚੰਨੀ ਪੁੱਤਰ ਸੁਰਜੀਤ ਸਿੰਘ ਵਾਸੀ ਝੁੱਗੇ ਹਜ਼ਾਰਾ, ਇਹ ਪਿੰਡ ਦੇ ਵਿੱਚ ਇਸਨੇ ਇਹ ਪਹਿਲਾਂ ਵੀ ਇਸ ਤੇ 25 ਕਿਲੋ ਹੈਰੋਇਨ ਦਾ ਪਰਚਾ ਸੀ ਇਹਦੇ ਦਰਜ ਤੇ ਜਿਸ ਦੇ ਵਿੱਚ ਇਸ ਨੂੰ 15 ਸਾਲ ਕੈਦ ਸੀ, ਕੈਦ ਕੱਟ ਰਿਹਾ ਸੀ। ਪਿਛਲੇ ਦਿਨੀ 7 ਸਾਲ ਕੈਦ ਕੱਟ ਕੇ ਇਹ ਉਸ ਤੋਂ ਬੇਲ ਤੇ ਆਇਆ ਸੀ, ਬਟ ਫਿਰ ਸਾਨੂੰ ਇੱਕ ਕੇਸ ਦੇ ਵਿੱਚ ਵਾਂਟਡ ਇੱਕ ਕੇਸ ਇਸ ਤੇ ਹੋਰ ਰਜਿਸਟਰ ਹੋਇਆ ਸੀ। ਇਸ ਨੇ ਆਪਣੇ ਜਿਹੜੇ ਨਸ਼ੇ ਦਾ ਕਾਰੋਬਾਰ ਕਰਕੇ ਜਿਹੜੇ ਨਜਾਇਜ਼ ਪੈਸੇ ਬਣਾਏ ਆ, ਨਸ਼ੇ ਦੇ ਪੈਸੇ ਬਣਾਏ ਆ, ਉਸ ਦਾ ਇਸ ਨੇ ਜਿਹੜੀ ਆ ਪ੍ਰਾਪਰਟੀ ਇੱਕ ਅਨਅਧਿਕਾਰਤ ਤੌਰ ਤੇ ਫੋਰੈਸਟ ਲੈਂਡ ਤੇ ਬਣਾਈ ਸੀ, ਉਸ ਨੂੰ ਅੱਜ ਡਿਮੋਲਿਸ਼ ਕੀਤਾ ਜਾ ਰਿਹਾ। ਫੋਰੈਸਟ ਡਿਪਾਰਟਮੈਂਟ ਤੇ ਜਿਹੜੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਸਾਰਾ ਤੇ ਪੁਲਿਸ ਵੱਲੋਂ ਇਹਦੀ ਨਾਲ ਉਹਨਾਂ ਨੂੰ ਇਮਦਾਦ ਦਿੱਤੀ ਜਾ ਰਹੀ ਹੈ।
ਸਰ, ਇਹ ਵਾਂਟਡ ਸੀਗਾ ਕਿ ਜਾਂ ਜੇਲ੍ਹ 'ਚ ਬੰਦ ਹੈ ਜੀ?
ਇਹ ਹੁਣ ਵਾਂਟਡ ਹੈ ਜੀ, ਵਾਂਟਡ ਹੈ, ਭਗੌੜਾ ਹੈ।
ਕਿੰਨੀ ਹੈਰੋਇਨ ਸਰ ਇਹਦੇ ਕੋਲ ਫੜੀ ਜਾ ਚੁੱਕੀ ਹੈ ਹੁਣ ਤੱਕ? ਕਿੰਨੇ ਟੋਟਲ ਮੁਕੱਦਮੇ ਹੈ?
ਤਿੰਨ ਮੁਕੱਦਮੇ ਸੀਗੇ ਜੀ। ਇਹਦੇ ਚ ਇੱਕ ਮੁਕੱਦਮੇ 'ਚ ਬਹੁਤ ਭਾਰੀ ਮਾਤਰਾ 'ਚ 25 ਕਿਲੋ ਹੈਰੋਇਨ ਬਰਾਮਦ ਹੋਈ ਸੀ, ਜਿਸ ਦੇ ਵਿੱਚ 15 ਸਾਲ ਇਹ ਕੈਦ ਕੱਟ ਰਹੇ ਸੀ।
Thank you sir.
Thank you.